ਇੱਕ ਸੌ ਦਸ ਕਿਲੋ ਭੁੱਕੀ ਨਾਲ ਹਰਿਆਣਾ ਦੇ ਜੀਂਦ ਵਿੱਚ ਫੜੇ ਗਏ ਪਟਿਆਲਾ ਦੇ ਦੋ ਅੰਤਰਰਾਜੀ ਤਸਕਰ, ਇੱਕ ਸਾਥੀ ਜੀਂਦ ਦਾ ਨਿਵਾਸੀ। ਕਾਰ ਵਿੱਚ ਰੱਖ ਕੇ ਰਾਜਸਥਾਨ ਤੋਂ ਪੰਜਾਬ ਲੈ ਜਾ ਰਹੇ ਸਨ ਭੁੱਕੀ, ਸੀਆਈਏ ਨਰਵਾਣਾ ਨੇ ਕੀਤਾ ਕਾਬੂ, ਪੰਜ ਦਿਨ ਦੇ ਰਿਮਾਂਡ ਤੇ। ਹਰਿਆਣਾ ਦੇ ਜੀਂਦ ਵਿੱਚ ਸੀਆਈਏ ਪੁਲਿਸ ਨਰਵਾਣਾ ਨੇ ਇੱਕ ਕੁਇੰਟਲ ਦਸ ਕਿਲੋ ਡੋਡਾ ਪੋਸਤ ਬਰਾਮਦ ਕਰ ਪੰਜਾਬ ਦੇ ਪਟਿਆਲਾ ਦੇ ਰਹਿਣ ਵਾਲੇ ਦੋ ਅੰਤਰਰਾਜੀ ਤਸਕਰਾਂ ਨੂੰ ਜੀਂਦ ਨਿਵਾਸੀ ਸਾਥੀ ਤਸਕਰ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਫੜੇ ਗਏ ਤਸਕਰ ਰਾਜਸਥਾਨ ਦੇ ਕੋਟਾ ਤੋਂ ਨਸ਼ੇ ਦੀ ਇੱਕ ਖੇਪ ਲੈ ਕੇ ਆਏ ਸਨ ਅਤੇ ਵਾਇਆ ਜੀਂਦ ਤੋਂ ਪੰਜਾਬ ਵੱਲ ਲਿਜਾ ਰਹੇ ਸਨ। ਲੇਕਿਨ ਇਸ ਦੌਰਾਨ ਜੀਂਦ ਪੁਲਿਸ ਨੇ ਉਹਨਾਂ ਨੂੰ ਦਬੋਚ ਲਿਆ। ਫੜੇ ਗਏ ਤਸਕਰਾਂ ਦੀ ਪਹਿਚਾਣ ਪਟਿਆਲਾ ਜ਼ਿਲ੍ਹੇ ਦੇ ਟਾਬੀ ਗੁਜਰਾ ਨਿਵਾਸੀ ਪੰਕਜ ਅਤੇ ਅਮਨ ਸਮੇਤ ਜੀਂਦ ਦੇ ਪਿੰਡ ਟੀਂਡੋਲੀ ਨਿਵਾਸੀ ਅਨਿਲ ਉਰਫ ਸ਼ੀਲੂ ਦੇ ਰੂਪ ਵਿੱਚ ਹੋਈ ਹੈ। ਸੀਆਈਏ ਸਟਾਫ ਨਰਵਾਣਾ ਨੂੰ ਮੁਖਬਰੀ ਮਿਲੀ ਸੀ ਕਿ ਦਿੱਲੀ ਜੰਮੂ ਕਟੜਾ ਨੈਸ਼ਨਲ ਹਾਈਵੇ ਤੋਂ ਨਸ਼ੇ ਦੀ ਸਪਲਾਈ ਕੀਤੀ ਅਲੇਵਾ ਥਾਣੇ ਦੇ ਪਿੰਡ ਤੇਲੀ ਖੇੜਾ ਦੇ ਰਸਤੇ ਤਸਕਰ ਕਾਰ ਵਿੱਚ ਨਸ਼ੇ ਦੀ ਖੇਪ ਲੈ ਕੇ ਆ ਰਹੇ ਹਨ। ਸੂਚਨਾ ਦੇ ਆਧਾਰ ਤੇ ਸੀਆਈਏ ਇੰਚਾਰਜ ਸੁਖਦੇਵ ਸਿੰਘ ਨੇ ਪੁਲਿਸ ਟੀਮ ਨਾਲ ਤੇਲੀ ਖੇੜਾ ਪੁਲ ਦੇ ਥੱਲੇ ਨਾਕਾਬੰਦੀ ਕਰ ਦਿੱਤੀ। ਇਸ ਤੋਂ ਕੁਝ ਦੇਰ ਬਾਅਦ ਪੁਲਿਸ ਨੂੰ ਇੱਕ ਕਾਰ ਆਉਣ ਦੀ ਦਿਖਾਈ ਦਿੱਤੀ, ਜਿਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਲੇਕਿਨ ਨਸ਼ਾ ਤਸਕਰਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਬੰਦ ਹੋ ਗਈ। ਪੁਲਿਸ ਨੇ ਗੱਡੀ ਦੀ ਚੈਕਿੰਗ ਕੀਤੀ ਤਾਂ ਵਿੱਚ ਤਿੰਨ ਵਿਅਕਤੀ ਬੈਠੇ ਹੋਏ ਸਨ ਅਤੇ ਉਹਨਾਂ ਦੇ ਪਿੱਛੇ ਪਲਾਸਟਿਕ ਦੇ ਗੱਟਿਆਂ ਵਿੱਚ ਨਸ਼ੀਲਾ ਪਦਾਰਥ ਭਰਿਆ ਹੋਇਆ ਸੀ। ਡਿਊਟੀ ਮੈਜਿਸਟ੍ਰੇਟ ਦੀ ਮੌਜੂਦਗੀ ਵਿੱਚ ਜਦੋਂ ਪਲਾਸਟਿਕ ਦੇ ਛੇ ਬੈਗਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਵਿੱਚੋਂ ਡੋਡਾ ਪੋਸਤ ਬਰਾਮਦ ਹੋਇਆ। ਪੁਲਿਸ ਵੱਲੋਂ ਇਹਨਾਂ ਤਸਕਰਾਂ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕਰ ਲਿਆ ਗਿਆ। ਸੀਆਈਏ ਇੰਚਾਰਜ ਸੁਖਦੇਵ ਸਿੰਘ ਨੇ ਦੱਸਿਆ ਕਿ ਇਹ ਤਸਕਰ ਪਟਿਆਲਾ ਅਤੇ ਉਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਇਸ ਡੋਡਾ ਪੋਸਤ ਦੀ ਸਪਲਾਈ ਕਰਨੀ ਸੀ। ਇਹ ਨਸ਼ਾ ਰਾਜਸਥਾਨ ਦੇ ਕੋਟਾ ਤੋਂ ਖਰੀਦ ਕੇ ਲਿਆਏ ਸੀ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਇਸ ਨਸ਼ੇ ਦੀ ਕੀਮਤ ਬਾਰਾਂ ਲੱਖ ਰੁਪਏ ਹੈ। ਅਦਾਲਤ ਵਿੱਚ ਪੇਸ਼ ਕਰ ਤਿੰਨਾਂ ਤਸਕਰਾਂ ਨੂੰ ਪੰਜ ਦਿਨ ਦੇ ਪੁਲਿਸ ਰਿਮਾਂਡ ਤੇ ਲਿਆ ਗਿਆ ਹੈ। ਪੁੱਛਗਿੱਛ ਦੌਰਾਨ ਇਹ ਪਤਾ ਲਗਾਇਆ ਜਾਵੇਗਾ ਕਿ ਨਸ਼ਾ ਕਿਸ ਸਪਲਾਇਰ ਤੋਂ ਲੈ ਕੇ ਆਏ ਸੀ ਤੇ ਕਿਸ-ਕਿਸ ਨੂੰ ਅੱਗੇ ਸਪਲਾਈ ਕਰਨਾ ਸੀ।